ਖਾਵਣੇ ਬੱਗੇ ਨਾ ਕਹੀਆਂ। ਜਦੋਂ ਇਹ ਪੰਕਤੀ ਸੁਣੀ, ਕਹਿੰਦਾ ਮਣਾ ਗੱਲ ਹੀ ਮੇਰੀ ਹੋ ਰਹੀ ਹੈ, ਦੂਜਾ ਹੈ ਹੀ ਕੋਈ ਨਹੀਂ। ਘੁੱਟ ਕੇ ਜਾ ਕੇ ਗੁਰੂ ਨਾਨਕ ਦੇ ਚਰਨ ਪਕੜ ਲੈ। ਸਤਿਗੁਰੂ ਨੇ ਉਪਦੇਸ਼ ਦਿੱਤਾ, ਸੱਜਣ ਦਾ ਉਧਾਰ ਹੋ ਗਿਆ। ਭਗਤ ਕਬੀਰ ਕਹਿੰਦੇ ਵੇਖ ਓਏ ਭਲੇ, ਤੂੰ ਗੰਗਾ ਦੇ ਕਿਨਾਰੇ ਘਰ ਬਣਾ, ਗੰਗਾ ਦਾ ਪਾਣੀ ਪੀ, ਗੰਗਾ ਦਾ ਪਾਣੀ ਸਬਜ਼ੀ ਪਾਣੀ ਬਣਾਉਂਦਿਆਂ ਰੋਟੀ ਬਣਾਉਂਦਿਆਂ ਵਰਤ, ਪਰ ਕਹਿੰਦੇ ਤੇਰਾ ਉਧਾਰ ਨਹੀਂ ਹੋਣਾ। ਉਧਾਰ ਹੋਵੇਗਾ ਜਦੋਂ ਮਨ ਤੇਰਾ ਪ੍ਰਮਾਤਮਾ ਦਾ ਨਾਮ ਜਪੇਗਾ। ਅੱਗੇ ਫਿਰ ਕਹਿੰਦੇ ਵੇਖ, ਜੇ ਤੂੰ ਚਾਹੁੰਦਾ ਨਾ ਪ੍ਰਮਾਤਮਾ ਤੈਨੂੰ ਮਿਲ ਜਾਵੇ, ਕਹਿੰਦੇ ਗੰਗਾ ਦੇ ਪਾਣੀ ਦੀ ਪਵਿੱਤਰਤਾ ਵਰਗਾ ਮਨ ਬਣਾ। ਤਨ ਕਰਕੇ ਨਹਾਤਿਆਂ ਕੁਝ ਨਹੀਂ ਹੋਣਾ। ਜਦੋਂ ਮਨ ਤੇਰਾ ਗੰਗਾ ਦੇ ਪਾਣੀ ਵਰਗਾ ਪਵਿੱਤਰ ਹੋ ਗਿਆ, ਵੈਸੇ ਤਾਂ ਜੀ ਹੁਣ ਤਾਂ ਗੰਗਾ ਵੀ ਪਵਿੱਤਰ ਨਹੀਂ ਰਹੀ, ਉਹ ਤਾਂ ਮੈਲੀ ਹੋ ਗਈ ਨਾ, ਅਸੀਂ ਆਪ ਕਰ ਛੱਡੀ। ਭਗਤ ਕਬੀਰ ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਭਗਤ ਕਬੀਰ ਕਹਿੰਦੇ ਹੁਣ ਜਿਹੜਾ ਪਰਮਾਤਮਾ ਹੈ ਉਹ ਮੇਰੇ ਮਗਰ ਤੁਰਿਆ ਫਿਰਦਾ, ਮੈਨੂੰ ਆਵਾਜ਼ਾਂ ਮਾਰ ਰਿਹਾ ਹੈ ਕਬੀਰ ਕਬੀਰ ਕਰਕੇ। ਕਦੋਂ? ਜਦੋਂ ਮਨ ਨਿਰਮਲ ਹੋ ਗਿਆ, ਜਦੋਂ ਮਨ ਪਵਿੱਤਰ ਹੋ ਗਿਆ, ਜਦੋਂ ਮਨ ਸਾਫ਼ ਹੋ ਗਿਆ, ਕਹਿੰਦੇ ਉਦੋਂ ਪ੍ਰਮਾਤਮਾ ਆਪ ਮਗਰ ਤੁਰ ਕੇ ਆ ਗਏ। ਇੰਨੀ ਮਨ ਦੀ ਪਵਿੱਤਰਤਾ ਦੀ ਮਹਾਨਤਾ ਹੈ। ਅੱਗੇ ਫਿਰ ਇੱਕ ਹੋਰ ਰਹਿਮਤ ਕਰਦੇ, ਕਹਿੰਦੇ ਕਬੀਰ ਹਰ ਦੀ ਪੀਅਰੀ ਚੂਨਾ ਉਜਲ ਭਾਏ। ਦੋ ਉਦਾਹਰਨਾਂ। ਵੈਸੇ ਨਾ ਭਗਤ ਕਬੀਰ ਜੀ ਨੇ ਜਿੰਨੀਆਂ ਕੁ ਉਦਾਹਰਨਾਂ ਦਿੱਤੀਆਂ ਨੇ, ਇਹ ਸਾਡੀਆਂ ਸਮਾਜਿਕ ਘਟਨਾਵਾਂ ਨਾਲ ਜੁੜੀਆਂ ਨੇ, ਸਾਡੇ ਸਮਾਜ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਉਹ ਕਹਿੰਦੇ ਕਬੀਰ ਜੀ ਕਹਿੰਦੇ ਨੇ ਹਲਦੀ ਪੀਲੇ ਰੰਗ ਦੀ, ਚੂਨਾ, ਚੂਨਾ ਤੋਂ ਭਾਵ ਹੁੰਦਾ ਆਟਾ। ਕਹਿੰਦੇ ਆਟਾ ਜਿਹੜਾ ਹੈ ਉਹ ਚਿੱਟੇ ਰੰਗ ਦਾ, ਕਿਉਂਕਿ ਅਸੀਂ ਇੱਧਰ ਆਟਾ ਕਹਿ ਦਿੰਦੇ ਹਾਂ, ਜਦੋਂ ਬਨਾਰਸ ਵਾਲੇ ਪਾਸੇ ਜਾਈਏ ਨਾ ਜੀ, ਉਹ ਆਟੇ ਨੂੰ ਵੀ ਚੂਨਾ ਕਹਿੰਦੇ ਨੇ। ਜਦੋਂ ਦੁਕਾਨ ਤੇ ਸਬਜ਼ੀ ਲੈਣ ਜਾਂ ਆਟਾ ਲੈਣ ਜਾਣਗੇ, ਉਹ ਕਹਿਣਗੇ ਦੋ ਕਿਲੋ ਚੂਨਾ ਦੇ ਦਿਓ, ਆਟੇ ਨੂੰ ਚੂਨਾ ਕਹਿ ਛੱਡਦੇ ਨੇ। ਹੁਣ ਭਗਤ ਕਬੀਰ ਕਹਿੰਦੇ ਹਲਦੀ ਪੀਲੇ ਰੰਗ ਦੀ ਹੈ, ਆਟਾ ਚਿੱਟੇ ਰੰਗ ਦਾ ਹੈ। ਦੋਵੇਂ ਚੀਜ਼ਾਂ ਸਾਡੀਆਂ ਰਸੋਈ ਦੇ ਵਿੱਚ ਪਈਆਂ ਨੇ। ਹੁਣ ਉਹਨਾਂ ਨੇ ਉਹਦੇ ਵਿੱਚੋਂ ਹੀ ਉਦਾਹਰਨ ਵਰਤ ਲਈ ਜੀ। ਜਿਹਨੇ ਗਿਆਨ ਲੈਣਾ ਜਿਹਨਾਂ ਪਿਆਰਿਓ, ਉਹ ਚੱਲਦੀ ਹੋਈ ਹਵਾ ਚੋਂ ਵੀ ਲੈ ਲੈਂਦਾ, ਉਹ ਹਿੱਲਦੇ ਹੋਏ ਪੱਤਿਆਂ ਤੋਂ ਵੀ ਲੈ ਲੈਂਦਾ, ਉਹ ਉੱਡਦੇ ਹੋਏ ਪੰਛੀ ਤੋਂ ਵੀ ਗਿਆਨ ਲੈ ਲੈਂਦਾ। ਗਿਆਨ ਲੈਣ ਵਾਲਾ ਸੱਚ ਜੇ ਉਹ ਪਾਣੀ ਦੀਆਂ ਤਰੰਗਾਂ ਤੋਂ ਵੀ, ਲਹਿਰਾਂ ਤੋਂ ਵੀ ਗਿਆਨ ਲੈ ਲੈਂਦਾ। ਉਹ ਆਸਮਾਨ ਤੋਂ ਡਿੱਗਦੀ ਹੋਈ ਪਾਣੀ ਦੀ ਬੂੰਦ ਤੋਂ ਵੀ ਗਿਆਨ ਲੈ ਲੈਂਦਾ, ਕਿਉਂਕਿ ਅੰਦਰ ਤਾਂਘ ਹੈ ਨਾ। ਭਗਤ ਕਬੀਰ ਜੀ ਨੇ ਰਸੋਈ 'ਚ ਜਾ ਕੇ ਝਾਤ ਮਾਰੀ, ਇੱਕ ਪਾਸੇ ਪੀਲੇ ਰੰਗ ਦੀ ਹਲਦੀ ਪਈ ਹੋਈ ਹੈ, ਇੱਕ ਪਾਸੇ ਚਿੱਟੇ ਰੰਗ ਦਾ ਆਟਾ ਪਿਆ ਹੋਇਆ ਹੈ। ਉਹ ਦੋਵੇਂ ਚੀਜ਼ਾਂ ਵੇਖਦੇ ਨੇ, ਦੋਵੇਂ ਚੀਜ਼ਾਂ ਵੇਖ ਕੇ ਕਹਿੰਦੇ ਕਬੀਰ ਹਰ ਦੀ ਪੀਅਰੀ ਚੂਨਾ ਊਜਲ ਭਾਏ। ਉਹਨਾਂ ਜਦੋਂ ਹਲਦੀ ਨੂੰ ਹੱਥ ਲਾਇਆ, ਹੱਥ ਪੀਲਾ ਹੋ ਗਿਆ। ਦੂਜਾ ਹੱਥ ਉਹਨਾਂ ਨੇ ਆਟੇ ਨੂੰ ਲਾਇਆ, ਹੱਥ ਚਿੱਟਾ ਹੋ ਗਿਆ। ਕਹਿੰਦੇ ਉਹ ਮਣਾ, ਜੇ ਰੱਬ ਨੂੰ ਮਿਲਣਾ ਹੈ ਨਾ ਤੇ ਪਹਿਲਾਂ ਆਹ ਚੀਜ਼ ਛੱਡਣੀ ਪੈਣੀ ਹੈ। ਹਲਦੀ ਨੂੰ ਆਪਣਾ ਪੀਲਾਪਨ ਗਵਾਉਣਾ ਪਵੇਗਾ, ਆਟੇ ਨੂੰ ਆਪਣੇ ਚਿੱਟੇਪਨ ਦਾ ਨਾਸ ਕਰਨਾ ਪਵੇਗਾ। ਉਹ ਕਹਿੰਦੇ ਕਬੀਰ ਹਰ ਦੀ ਪੀਅਰੀ ਚੂਨਾ ਊਜਲ ਭਾਏ, ਰਾਮ ਸਨੇਹੀ ਤਉ ਮਿਲੈ ਜੋ ਦੋਨੋਂ ਵਰਨ ਗਵਾਏ। ਸਮਝਾਇਆ ਕੀ ਉਹਨਾਂ ਨੇ? ਕਹਿੰਦੇ ਧਰਮਾਂ ਦੇ ਬੰਦਸ਼ਾਂ ਚੋਂ ਬਾਹਰ ਆਉਣਾ ਪਵੇਗਾ ਓਏ। ਜੇ ਤੂੰ ਆਪਣਾ ਹਲਦੀ ਵਾਲਾ ਸੁਭਾਅ ਛੱਡ ਦੇ, ਦੂਜੇ ਨੂੰ ਕਹਿੰਦੇ ਤੂੰ ਆਪਣਾ ਆਟੇ ਵਾਲਾ ਸੁਭਾਅ, ਤੂੰ ਰੰਗ ਛੱਡ ਨਾ ਆਪਣੇ। ਜੇ ਤੂੰ ਆਪਣੇ ਰੰਗ ਦੇ ਵਿੱਚ ਬੱਝਾ ਰਿਹਾ, ਅੱਜ ਦੁਨੀਆ ਰੰਗਾਂ 'ਚ ਹੀ ਬੱਝ ਗਈ ਨਾ, ਹਰਾ ਸਾਡਾ ਹੈ ਜੀ, ਦੂਜੇ ਕਹਿੰਦੇ ਭਗਵਾ ਸਾਡਾ ਹੈ ਜੀ, ਤੀਜੇ ਕਹਿੰਦੇ ਫਲਾਣਾ ਸਾਡਾ ਹੈ ਜੀ, ਰੰਗਾਂ 'ਚ ਬੱਝ ਗਏ ਨਾ। ਭਗਤ ਕਬੀਰ ਕਹਿੰਦੇ ਇਹਨਾਂ 'ਚੋਂ ਬਾਹਰ ਆਏਗਾ ਤੇ ਰੱਬ ਮਿਲੇਗਾ ਤੇ ਨਹੀਂ ਮਿਲੇਗਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਨ ਨਾ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਦੋ ਮੁਸਲਮਾਨ ਵੀਰ ਆਏ। ਇੱਕ ਦਾ ਨਾਮ ਸੀ ਮਲਕ ਖਾਨ, ਦੂਜੇ ਦਾ ਨਾਮ ਸੀ ਉਬਾਰੇ ਖਾਨ।